ਤੁਸੀਂ ਜੁੜੇ ਹੋ day break ਦੇ ਨਾਲ। ਸੋ ਇਸ ਟਾਈਮ ਅਸੀਂ ਮੌਜੂਦ ਹਾਂ ਮੂਣਕ ਪਾਤੜਾਂ road ਦੇ ਉੱਪਰ। ਫਿਲਹਾਲ ਦੀ ਘੜੀ ਹੁਣੇ ਹੀ ਇਹ road ਬਣ ਕੇ ਹਟਿਆ ਹੈਗਾ ਤੇ ਇਹਦੇ ਵਿੱਚ ਕੁਝ ਗੜਬੜੀਆਂ ਸਾਹਮਣੇ ਆਈਆਂ ਨੇ। ਅਸੀਂ ਉਹ ਗੜਬੜੀਆਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਸ ਤਰੀਕੇ ਨਾਲ ਕਰੋੜਾਂ ਰੁਪਈਆਂ ਦਾ ਜਿਹੜਾ ਘਪਲਾ ਕੀਤਾ ਗਿਆ। ਤੇ ਇੱਥੇ ਅਸੀਂ ਕੁਝ ਲੋਕਾਂ ਦੇ ਨਾਲ, ਨੇੜੇ ਦੇ ਤੇੜੇ ਦੇ ਪਿੰਡਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਇਸ ਮੁੱਦੇ ਦੇ ਉੱਪਰ ਕੀ ਕਹਿਣਾ ਹੈਗਾ, ਕੀ ਕਹਿੰਦੇ ਨੇ ਉਹ ਸੜਕ ਨੂੰ ਲੈ ਕੇ, ਕਿਹੋ ਜਿਹੀ ਸੜਕ ਬਣੀ ਹੈ ਤੇ ਕੀ ਕੀ ਘਪਲੇਬਾਜ਼ੀਆਂ ਜਿਹੜੀਆਂ ਇਸ ਸੜਕ ਵਿੱਚ ਹੋਈਆਂ ਨੇ। ਸੋ ਤਸਵੀਰਾਂ ਤੁਹਾਨੂੰ ਇੱਕ ਵਾਰ ਅਸੀਂ ਸਭ ਤੋਂ ਪਹਿਲਾਂ ਦਿਖਾ ਦਿੰਦੇ ਹਾਂ, ਫਿਰ ਗੱਲਬਾਤ ਕਰਾ। ਤੁਸੀਂ ਇਹ ਦੇਖੋ ਤਸਵੀਰਾਂ ਕਿ ਜਿੱਥੇ ਠੇਕੇਦਾਰ ਨੂੰ ਪੈਸੇ ਮਿਲਦੇ ਨੇਗੇ ਸੜਕ ਬਣਾਉਣ ਦੇ ਲੈ ਕੇ, ਤਾਂ ਉਸ ਤੋਂ ਬਾਅਦ ਜਿਹੜਾ ਠੇਕੇਦਾਰ ਵੱਲੋਂ ਮਿੱਟੀ ਲਗਾਈ ਜਾਂਦੀ ਹੈ, ਉਹ ਮਿੱਟੀ ਹੀ ਸੜਕ ਦੀ ਸਾਈਡਾਂ ਤੋਂ ਚੱਕ ਕੇ ਮਿੱਟੀ ਲਾਈ ਜਾਂਦੀ ਹੈ। ਤੁਸੀਂ ਇਹ ਦੇਖੋ, ਬਰਸਾਤਾਂ ਦੇ ਮੌਸਮ ਦੇ ਵਿੱਚ ਇਹ ਤਿੰਨ ਤਿੰਨ ਚਾਰ ਚਾਰ ਫੁੱਟ ਡੂੰਘੀ ਮਿੱਟੀ ਚੱਕ ਕੇ ਇਹ ਲਾਤੀ ਕਿ ਇਹ ਬਰਸਾਤਾਂ ਦੇ ਮੌਸਮ ਦੇ ਵਿੱਚ ਖੜੂਗੀ ਸੜਕ ਤੇ। ਉਹ ਦੇਖ ਲਓ ਤੁਸੀਂ, ਕਹਿੰਦੇ ਨੇ ਕਿ ਇੱਥੇ ਜਿਹੜੀਆਂ ਹੁਣ ਇੱਟਾਂ ਲੱਗਣੀਆਂ ਨੇ ਸਾਈਡਾਂ ਦੇ ਉੱਤੇ ਸੜਕਾਂ, ਇਸ ਸੜਕ ਦੇ ਉੱਪਰ। ਮੂਣਕ ਪਾਤੜਾਂ road ਹੈ ਇਹ, ਟ੍ਰੈਫਿਕ ਬਹੁਤ ਰਹਿੰਦੀ ਹੈ ਇਸ road ਦੇ ਉੱਪਰ। ਤੇ ਨਾਲ ਜਿਹੜੀ ਇੱਕ ਗੱਲ ਸਾਹਮਣੇ ਆਈ ਕਿ ਇਸ road ਦੇ ਉੱਪਰ ਪੰਜ ਸੈਂਪਲ ਘੱਗਰ ਜਾਂ ਹੜ੍ਹਾਂ ਦਾ ਜਿਹੜਾ ਵੀ ਪਾਣੀ ਆਉਂਦਾ ਉਸ ਨੂੰ ਕ੍ਰਾਸ ਕਰਨ ਦੇ ਲਈ ਬਣਾਏ ਜਾਣੇ ਸੀ, ਪਰ ਉਹ ਬਣੇ ਨਹੀਂ। ਪੂਰੀ ਗੱਲਬਾਤ ਤੁਹਾਨੂੰ ਦੱਸਦਿਆਂ ਦੇ ਨਾਲ sangrur ਤੋਂ ਐਕਸ਼ਨ ਸਾਹਿਬ ਕੀ ਕਹਿੰਦੇ ਨੇ, ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਜਿਹੜੀ ਉਹ ਅਸੀਂ ਸੁਣਾਵਾਂਗੇ।
ਘੱਟੋ ਘੱਟ ਵੀ ਦੋ ਢਾਈ ਫੁੱਟ ਡੂੰਘੀ ਪੱਟੀ ਜਾ ਰਹੀ ਹੈ। ਜੇ ਕੱਲ੍ਹ ਨੂੰ ਕਿਸੇ ਸਾਧਨ ਦਾ ਕੋਈ ਟਾਇਰ ਉਤਰਦਾ ਹੈ, ਇੰਨਾ ਨੀਵਾਂ ਹੋਣ ਕਾਰਨ ਉਹ ਪਲਟੇਗਾ, ਪਲਟਣ ਨਾਲ ਐਕਸੀਡੈਂਟ ਵਗੈਰਾ, ਸੱਟਾਂ ਵੀ, ਸਾਰੇ ਡੈਥ ਵੀ ਹੋ ਸਕਦੀ ਇੱਥੇ ਕਿਸੇ ਡਰਾਈਵਰ।
ਮੈਂ ਰਿੰਕੂ ਮੁਣਕ, ਬਲਾਕ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਤੇ ਜਿਹੜਾ ਇਹ ਸੜਕ ਬਣੀ ਹੈਗੀ ਮੂਣਕ ਤੋਂ ਲੈ ਕੇ ਪਾਤੜਾਂ ਤੱਕ, ਇਹਦੇ ਹਾਲਾਤਾਂ ਬਾਰੇ ਕੀ ਕਹੋਗੇ?
ਦੇਖੋ, ਸੜਕਾਂ ਜਿਵੇਂ ਪਹਿਲਾਂ ਵਾਲੀਆਂ ਸਰਕਾਰਾਂ ਖਾਨਾ ਪੂਰਤੀ ਕਰਦੀਆਂ ਰਹੀਆਂ ਨੇ, ਬੇਸ਼ੱਕ ਪੰਜਾਬ ਦਾ ਸੀਐਮ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਇਹ ਗੱਲਾਂ ਕਹਿੰਦਾ ਹੈ ਵੀ ਜਿਹੜੀਆਂ ਸੜਕਾਂ ਅਸੀਂ ਬਣਾ ਰਹੇ ਹਾਂ, ਚਾਹੇ ਪੁਲ ਬਣਾ ਰਹੇ ਹਾਂ, ਕਿਸੇ ਤਰ੍ਹਾਂ ਦੀ ਵੀ ਕੋਈ ਵੀ ਯਾਨੀ ਕਿ ਘਪਲੇਬਾਜ਼ੀ ਨਹੀਂ ਹੋਊਗੀ। ਪਰ ਪਾਤੜਾਂ road ਤੇ ਅਸੀਂ ਸੀਐਮ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਕਿ ਇੱਕ ਵਧੀਆ ਟੀਮ ਭੇਜ ਕੇ ਸਮੀਖਿਆ ਕਰਾਈ ਜਾਵੇ। ਸਾਈਡਾਂ ਤੋਂ ਮਿੱਟੀ ਪੱਟ ਕੇ ਸੜਕ ਦੇ ਕਿਨਾਰਿਆਂ ਤੇ ਲਾਈ ਜਾ ਰਹੀ ਹੈ, ਜਿਹੜੀ ਮਿੱਟੀ ਜਾਣੀ ਕਿ ਬਾਹਰੋਂ ਲਿਆ ਕੇ ਲਾਣੀ ਚਾਹੀਦੀ ਸੀ, ਤੇ ਇੱਥੋਂ ਮਿੱਟੀ ਪੱਟਣ ਨਾਲ ਵੱਡੇ ਹਾਦਸੇ ਹੋਣ ਦਾ ਡਰ ਹੈ, ਕਿਉਂਕਿ ਉਰੇ ਇਹ ਜਿਹੜਾ road ਹੈ ਬਹੁਤ ਜ਼ਿਆਦਾ road ਚੱਲਦਾ ਦਿਨ ਦਿਨ ਨੂੰ ਤੇ ਰਾਤ ਨੂੰ, ਲਗਾਤਾਰ ਇੱਥੇ ਐਕਸੀਡੈਂਟ ਹੋ ਰਹੇ ਨੇ। ਕਾਰਨ ਇਹੀ ਹੈ ਵੀ ਜਿਹੜੀ ਸਾਈਡਾਂ ਤੋਂ ਮਿੱਟੀ ਚੱਕ ਕੇ ਢਾਈ ਢਾਈ ਫੁੱਟ ਜਾਣੀ ਕਿ ਸਾਈਡਾਂ 'ਚ ਨੀਵੀਂ ਕਰਤੀ, ਮਿੱਟੀ ਬਾਹਰੋਂ ਲਿਆ ਕੇ ਲਿਆ ਕੇ ਪਾਣੀ ਬਣਦੀ ਸੀ। ਇਸ ਕਰਕੇ ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਸੀਐਮ ਸਾਹਿਬ ਬੇਸ਼ੱਕ ਤੁਸੀਂ ਆਪਣੀ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੇ ਰਹੇ ਹੋ ਵੀ ਇੱਥੇ ਲੁੱਕ ਦੀ ਜਗ੍ਹਾ ਥੁੱਕ ਪਾਈ ਜਾਂਦੀ ਹੈ ਤੇ ਸੀਮਿੰਟ ਦੀ ਜਗ੍ਹਾ ਮਿੱਟੀ ਪਾਈ ਜਾਂਦੀ ਹੈ, ਇਹੀ ਕੰਮ ਹੁਣ ਹੋ ਰਿਹਾ ਹੈ, ਇਹਦੀ ਚੈਕਿੰਗ ਕਰਨੀ ਚਾਹੀਦੀ ਹੈ। ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਕੋਈ ਇੱਥੇ ਸੰਘਰਸ਼ ਕਰ ਸਕਦੇ ਹਾਂ, ਕਿਉਂਕਿ ਲੋਕਾਂ ਦੀ ਜਾਨ ਨਾਲ ਖਿਲਵਾੜ ਹੁੰਦਾ ਅਸੀਂ ਨਹੀਂ ਦੇਖ ਸਕਦੇ ਹੈਗੇ। ਅਸੀਂ ਫੇਰ ਬੇਨਤੀ ਕਰਦੇ ਹਾਂ ਸਰਕਾਰ ਨੂੰ, ਇੱਥੇ ਦੇ ਮੰਤਰੀ ਬਰਿੰਦਰ ਗੋਇਲ ਨੂੰ ਕਿ ਉਹ ਸੜਕਾਂ ਦਾ ਧਿਆਨ ਦੇਣ, ਕਿਉਂਕਿ ਪਹਿਲਾਂ ਸੜਕ ਬਣੀ ਹੀ ਬਹੁਤ ਸਾਲਾਂ ਬਾਅਦ ਹੈ। ਕਿਉਂਕਿ ਸਾਡੇ ਪੰਜਾਬ ਦਾ ਹਾਲਾਤ ਇਹ ਨੇ ਕਿ ਸੜਕ ਉਦੋਂ ਬਣਦੀ ਹੈ ਜਦੋਂ ਵੀਹ ਤੀਹ ਮੌਤਾਂ ਹੋ ਜਾਣ, ਲੋਕਾਂ ਦੇ ਕੋਈ ਵਹੀਕਲ, ਕੋਈ ਗੱਡੀਆਂ, ਟਰੈਕਟਰ, ਟਰਾਲੇ ਇਹਨਾਂ ਦੇ ਟੁੱਟ ਜਾਣ, ਕੋਈ ਵੱਡਾ ਹਾਦਸਾ ਹੋ ਜਾਣਾ, ਵੱਡੇ ਹਾਦਸੇ ਹੋਣ ਦੀਆਂ ਸਰਕਾਰਾਂ ਇੰਤਜ਼ਾਰ ਕਰਦੀਆਂ ਨੇ, ਫੇਰ ਕਿਤੇ ਜਾ ਕੇ ਇਹਨਾਂ ਦੇ ਕੰਨ ਤੋਂ ਜੂੰ ਸਰਕਦੀ ਹੈ। ਹੁਣ ਇਹ ਜਿਹੜਾ road ਬਣ ਰਿਹਾ ਹੈ, ਇਹਦੇ 'ਚ ਵੱਡੀ ਯਾਨੀ ਕਿ ਪੜਤਾਲ ਕਰਨ ਦੀ ਲੋੜ ਹੈ, ਇਹਦੀ ਜਾਂਚ ਕਰਨ ਦੀ ਲੋੜ ਹੈ। ਇੱਥੇ ਵੱਡੇ ਤੌਰ ਤੇ ਘਪਲੇਬਾਜ਼ੀ ਹੋ ਰਹੀ ਹੈ।
ਇੱਕ ਇਸ ਸੜਕ ਦੇ ਉੱਪਰ ਸੈਂਪਲ ਵੀ ਬਣਨੇ ਸੀ ਹੜ੍ਹਾਂ ਦਾ ਪਾਣੀ ਕ੍ਰਾਸ ਕਰਨ ਨੂੰ ਲੈ ਕੇ ਗਏ, ਪਰ ਉਹ ਬਣੇ ਨਹੀਂ।
ਅਸਲ ਦੇ ਵਿੱਚ ਗੱਲ ਕੀ ਹੈ, ਕਿਉਂਕਿ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਇਹ ਪਹਿਲਾਂ ਗਲੀਆਂ ਬਣਾਉਂਦੀਆਂ ਨੇ, ਨਾਲੀਆਂ ਬਣਾਉਂਦੀਆਂ ਨੇ, ਉਸ ਤੋਂ ਬਾਅਦ ਕੋਈ ਤਾਰਾਂ ਦੱਬਣ ਵਾਲੇ, ਕੋਈ ਪੁਲੀਆਂ ਦੱਬਣ ਵਾਲੇ ਉਹਨਾਂ ਨੂੰ ਭੇਜਦੇ ਨੇ, ਕਿਉਂਕਿ ਸਰਕਾਰਾਂ ਜਿਹੜੀਆਂ ਸੜਕਾਂ ਟੁੱਟਣਗੀਆਂ ਦੁਬਾਰੇ ਫਿਰ ਇਹਨਾਂ ਨੂੰ ਬਣਾਉਣ ਲਈ ਟੈਂਡਰ ਪਾਸ ਹੋਣਗੇ, ਸਰਕਾਰ ਦਾ ਪੈਸਾ ਵਿਅਰਥ ਇਹਨਾਂ ਨੇ ਖਰਾਬ ਕਰਨਾ ਹੈ ਤੇ ਆਪਦੇ ਚਹੇਤਿਆਂ ਨੂੰ ਠੇਕੇ ਦੇਣੇ ਨੇ। ਜਿਹੜੀ ਇਹ ਸੜਕ ਬਣਾਈ ਹੈ, ਹੋ ਸਕਦਾ ਵੀ ਬਰਿੰਦਰ ਗੋਇਲ ਦਾ ਸਿੱਧਾ ਕੋਈ ਚਹੇਤਾ ਹੋਵੇ, ਸਿੱਧਾ ਨਹੀਂ ਹੋਊਗਾ, ਕੋਈ ਟੇਢਾ ਮੇਢਾ ਰਿਸ਼ਤੇਦਾਰ ਹੋਊਗਾ ਜਿਹਨੂੰ ਯਾਨੀ ਕਿ ਇਹ ਠੇਕਾ ਦਿੱਤਾ ਹੈ। ਜਿਹੜੀਆਂ ਇਹ ਪੁਲੀਆਂ ਨੇ, ਪੁਲੀਆਂ ਦੀ ਇੱਥੇ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਫਲੱਡ ਦਾ ਏਰੀਆ, ਘੱਗਰ ਦਾ ਏਰੀਆ ਹੈ, ਪਾਣੀ ਆਊਗਾ ਤੇ ਸੜਕ ਦੇ ਥੱਲੇ ਦੀ ਟੱਪੂਗਾ। ਜੇ ਪੁਲੀਆਂ ਨਹੀਂ ਹੋਣਗੀਆਂ ਤਾਂ ਸੜਕ ਦੇ ਉੱਪਰ ਦੀ ਟੱਪੂਗਾ, ਸੜਕ ਟੁੱਟੂਗੀ। ਤੇ ਕੋਈ ਐ ਨਹੀਂ ਵੀ ਇਹਨਾਂ ਨੇ ਜਾਣ ਮਤਲਬ ਕਿ ਵੀ ਵੈਸੇ ਅਣਜਾਣਪਣੇ 'ਚ ਪੁਲੀਆਂ ਨਹੀਂ ਬਣਾਈਆਂ, ਇਹ ਜਾਣ ਬੁੱਝ ਕੇ ਨਹੀਂ ਬਣਾਈਆਂ, ਕਿਉਂਕਿ ਇਹ ਚਾਹੁੰਦੇ ਨੇ ਵੀ ਸੜਕਾਂ ਟੁੱਟਣ ਦੁਬਾਰੇ ਤੇ ਅਸੀਂ ਲੋਕਾਂ ਨੂੰ ਕਹੀਏ ਵੀ ਇਹ ਤਾਂ ਫਲੱਡ ਕਰਕੇ ਟੁੱਟੀਆਂ ਨੇ, ਜਿਹਨੂੰ ਆਪਾਂ ਆਪਣੇ ਆਮ ਸਧਾਰਨ ਲੋਕ ਕਹਿ ਦਿੰਦੇ ਨੇ ਵੀ ਇਹ ਤਾਂ ਕੁਦਰਤੀ ਆਫਤ ਹੈ ਜੀ। ਪਰ ਅਸੀਂ ਕਹਿੰਦੇ ਜਿਹੜੇ ਹੜ੍ਹ ਆਉਂਦੇ ਨੇ ਕੋਈ ਕੁਦਰਤੀ ਆਫਤ ਨਹੀਂ, ਇਹ ਸਰਕਾਰ ਦੀ ਨਲਾਇਕੀ ਹੈ, ਸਰਕਾਰ ਦੀ ਨਲਾਇਕੀ, ਕਿਉਂਕਿ ਜੇ ਹੜ੍ਹਾਂ ਤੋਂ ਪਹਿਲਾਂ ਸਹੀ ਪ੍ਰਬੰਧ ਕੀਤੇ ਜਾਣ ਇਹ ਹੜ੍ਹ ਹੀ ਨਾ ਆਉਣ। ਇਹ ਜਿਹੜੀ ਪੁਲੀ ਵੀ ਨਹੀਂ ਬਣਾਉਣ ਦਾ ਕਾਰਨ ਇਹੀ ਹੈ ਵੀ ਸੜਕਾਂ ਦੁਬਾਰੇ ਟੁੱਟਣ ਤੇ ਅਸੀਂ ਦੁਬਾਰਾ ਤੋਂ ਫੇਰ ਕਿਸੇ ਆਪਦੇ ਚਹੇਤੇ ਨੂੰ ਟੈਂਡਰ ਦਈਏ ਤੇ ਇਹਦੇ ਵਿੱਚੋਂ ਪੈਸੇ ਕਮਾਈਏ।
ਦੋ ਹਜ਼ਾਰ ਤੇਈ 'ਚ ਜਦੋਂ ਹੜ੍ਹ ਆਏ ਸੀ, ਪੰਜਾਬ ਦੇ ਮੁੱਖ ਮੰਤਰੀ bhagwant mann ਜੀ ਇੱਥੇ ਆ ਕੇ ਕਹਿ ਕੇ ਗਏ ਸੀਗੇ ਵੀ ਪਾਣੀ ਨੇ ਦੱਸਤਾ ਵੀ ਕਿੱਥੇ ਕਿੱਥੇ ਸੈਂਪਲ ਬਣਨੇ ਨੇ, ਪਰ ਅੱਜ ਹਾਲਾਤ ਸੜਕ ਦੇ ਦੇਖ ਕੇ ਲੱਗਦਾ ਨਹੀਂ ਵੀ ਲੋਕਾਂ ਨੂੰ ਦੁਬਾਰੇ ਫੇਰ ਪਾਣੀ 'ਚ ਡੁੱਬਣ ਲਈ ਛੱਡਤਾ।
ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਮਾਨ ਸਾਹਿਬ ਆਏ ਸੀ, ਉਹਨਾਂ ਦੀ ਵੀਡੀਓ ਹਾਲੇ ਵੀ ਪਈ ਹੈ ਸੁਰਜਣ ਭੈਣੀ ਦੀ, ਜਿੱਥੇ ਉਹਨਾਂ ਨੇ ਸੜਕ ਦੇ ਉੱਪਰ ਖੜ ਕੇ ਇਹ ਗੱਲ ਕਹੀ ਸੀ ਕਿ ਲੋਕਾਂ ਦੀ ਜਾਨ ਬਚਾ ਲਓ, ਵੀ ਲੋਕ ਬਚਣੇ ਚਾਹੀਦੇ ਨੇ, ਸੜਕ ਦਾ ਆਪਾਂ ਇਸ ਤੋਂ ਵੀ ਵਧੀਆ ਬਣਾ ਦਾਂਗੇ। ਪਰ ਅਸੀਂ ਮਾਨ ਸਾਹਿਬ, ਤੁਸੀਂ ਤਾਂ ਮਤਲਬ ਕਿ ਦੋ ਹਜ਼ਾਰ ਤੇਈ ਦੀ ਗੱਲ ਹੈ, ਤੁਸੀਂ ਜਾ ਕੇ ਦੇਖ ਲਓ, ਜਿੰਨੇ ਵੀ ਫਲੱਡ ਏਰੀਆ ਖਨੌਰੀ ਨੂੰ ਸੜਕਾਂ ਅਟੈਚ ਹੁੰਦੀਆਂ ਨੇ, ਸਾਰੀਆਂ ਸੜਕਾਂ ਟੁੱਟੀਆਂ ਪਈਆਂ ਨੇ। ਤੁਸੀਂ ਮੋਟਰਸਾਈਕਲ ਲੈ ਕੇ, ਗੱਡੀ ਲੈ ਕੇ ਜੇ ਖਨੌਰੀ ਤੱਕ ਪਹੁੰਚਦੇ, ਅਸੀਂ ਗਰੰਟੀ ਕਰਦੇ ਹਾਂ, ਐਡੇ ਵੱਡੇ ਵੱਡੇ ਖੱਡੇ ਨੇ, ਜਾਣੀ ਕਿ ਮੋਟਰਸਾਈਕਲ ਵੀ ਟਪਾਉਣਾ ਔਖਾ ਹੈ। ਜਦੋਂ ਬਾਰਿਸ਼ਾਂ ਹੋ ਜਾਣ ਫਿਰ ਤਾਂ ਕੋਈ ਟੱਪਣ ਦਾ ਰਸਤਾ ਹੀ ਨਹੀਂ ਰਹਿੰਦਾ ਹੈਗਾ ਵੀ ਬੰਦਾ ਜਾਵੇ ਤਾਂ ਜਾਵੇ ਕਿਹੜੇ ਪਾਸੇ ਦੀ। ਤੇ ਇਸ ਕਰਕੇ ਮਾਨ ਸਾਹਿਬ, ਤੁਸੀਂ ਦੋ ਹਜ਼ਾਰ ਤੇਈ ਵਾਲੀਆਂ ਗੱਲਾਂ ਤੇ ਦੁਬਾਰਾ ਧਿਆਨ ਕਰੋ। ਉਹ ਸੜਕ ਤੁਸੀਂ ਕਿਹਾ ਸੀ ਲੋਕਾਂ ਨੂੰ ਵੀ ਜਿਹੜੀ ਮਰਜ਼ੀ ਸੜਕ ਟੁੱਟਦੀ ਹੈ ਤੋੜ ਦਿਓ, ਕੋਈ ਪਰਵਾਹ ਨਹੀਂ ਹੈਗੀ, ਪਰ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ। ਮਾਲੀ ਨੁਕਸਾਨ ਦੀ ਸਰਕਾਰ ਸਾਰੀ ਪੂਰਤੀ ਕਰ ਦੂਗੀ। ਨਾ ਕੋਈ ਮਾਲੀ ਨੁਕਸਾਨ ਦੀ ਪੂਰਤੀ ਹੋਈ, ਨਾ ਜਾਨੀ ਨੁਕਸਾਨ ਦੀ ਪੂਰਤੀ ਹੋਈ, ਨਾ ਹੀ ਲੋਕਾਂ ਨੂੰ ਉਸ ਟਾਈਮ ਮੁਆਵਜ਼ਾ ਮਿਲਿਆ ਸੀ। ਜਿਵੇਂ ਹੁਣ ਤੁਸੀਂ ਗੁਜਰਾਤ ਦੇ ਵਿੱਚ ਰੈਲੀ ਕਰਕੇ ਵੱਡੇ ਵੱਡੇ ਦਾਅਵੇ ਕਰਦੇ ਹੋ ਕਿ ਪੰਜਾਬ ਦੇ ਕੁੱਲ ਤੇਈ ਜ਼ਿਲ੍ਹੇ ਨੇ, ਤੇਈ ਜ਼ਿਲ੍ਹਿਆਂ ਦੇ ਵਿੱਚ ਹੀ ਅਸੀਂ ਸਾਰੇ ਤੇਈ ਜ਼ਿਲ੍ਹਿਆਂ ਦੇ ਵਿੱਚ ਹੀ ਹੜ੍ਹ ਆਇਆ ਤੇ ਲੋਕਾਂ ਦੀਆਂ ਫਸਲਾਂ ਮਰ ਗਈਆਂ, ਕਿ ਮਾਨ ਸਾਹਿਬ ਨੇ ਹਰੇਕ ਯਾਨੀ ਕਿ ਕਿਸਾਨ ਦੇ ਖਾਤੇ 'ਚ ਪੰਜਾਹ ਪੰਜਾਹ ਹਜ਼ਾਰ ਰੁਪਇਆ ਪਾ ਦਿੱਤਾ ਹੁਣੇ ਤੋਂ, ਪਰ ਇਹ ਸਿਰਫ ਹਾਸੋਹੀਣੀਆਂ ਗੱਲਾਂ ਨੇ ਤੇ ਤੁਸੀਂ ਦੂਜੀਆਂ ਸਟੇਟਾਂ 'ਚ ਜਾ ਕੇ ਬੋਲਦੇ ਹੋ। ਹਾਲੇ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ ਸੀ, ਤੁਸੀਂ ਸਿਰਫ ਸਤਾਹਠ ਸੌ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਪੈਸੇ ਐਲਾਨ ਕਰਿਆ ਸੀ, ਪਰ ਉਹ ਵੀ ਪੂਰੇ ਨਹੀਂ ਆਏ। ਮੁਰਗੀ ਤੇ ਬੱਕਰੀ ਦੀ ਗੱਲ ਦੂਰ ਦੀ ਹੈ, ਤੁਸੀਂ ਕਿਹਾ ਸੀ ਜੇ ਕਿਸੇ ਦੀ ਮੁਰਗੀ ਜਾਂ ਬੱਕਰੀ ਮਰ ਗਈ, ਅਸੀਂ ਉਸ ਦਾ ਵੀ ਮੁਆਵਜ਼ਾ ਦੇਵਾਂਗੇ। ਇਸ ਕਰਕੇ ਮਾਨ ਸਾਹਿਬ, ਤੁਹਾਨੂੰ ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ ਹੈ। ਜੇ ਤੁਹਾਨੂੰ ਨਹੀਂ ਪਤਾ ਤਾਂ ਤੁਹਾਡੇ ਮੰਤਰੀ ਰਾਹੀਂ ਜਾਂ ਕੋਈ ਹੋਰ ਆਪਣੀ ਟੀਮ ਰਾਹੀਂ ਇਹ ਪਾਤੜਾਂ road ਦੀ ਸੜਕ ਦੀ ਚੈਕਿੰਗ ਕਰਵਾਈ ਜਾਵੇ ਤਾਂ ਕਿ ਇੱਥੇ ਕੋਈ ਵੱਡਾ ਹਾਦਸਾ ਨਾ ਵਾਪਰੇ। ਦਰਖਤਾਂ ਦੀ ਜੜ 'ਚ ਬਿਲਕੁਲ ਯਾਨੀ ਕਿ ਸੜਕ ਕੱਢ ਰਹੇ ਨੇ, ਦਰਖਤਾਂ ਦੀ ਜੜ੍ਹਾਂ 'ਚੋਂ ਮਿੱਟੀਆਂ ਕੱਢ ਲਈਆਂ। ਕੱਲ੍ਹ ਨੂੰ ਤੂਫਾਨ ਆਊਗਾ, ਮੀਂਹ ਹਨੇਰੀ ਆਊਗੀ, ਉਹ ਦਰਖਤ ਨੇ ਅਚਨਚੇਤ ਸੜਕ ਦੇ ਉੱਪਰ ਗਿਰਨਾ ਹੈ। ਹੋ ਸਕਦਾ ਕੋਈ ਬੱਸ ਟੱਪਦੀ ਹੋਵੇ, ਕਾਰ, ਗੱਡੀ, ਮੋਟਰਸਾਈਕਲ। ਇਸ ਕਰਕੇ ਤੁਸੀਂ ਵੱਡੇ ਹਾਦਸੇ ਦਾ ਇੰਤਜ਼ਾਰ ਨਾ ਕਰੋ। ਅਸੀਂ ਬੇਨਤੀ ਕਰਦੇ ਹਾਂ, ਤੁਸੀਂ ਇਸ ਗੱਲ ਤੇ ਗੌਰ ਕਰੋਗੇ।
ਮੈਂ ਸੁਬੇਗ ਸਿੰਘ ਮੂਨਕਾ, ਬੀਕੇਯੂ ਉਗਰਾਹਾਂ ਇਕਾਈ ਪ੍ਰਧਾਨ ਮੂਨਕ ਜੀ।
ਜਿਸ road ਤੇ ਆਪਾਂ ਮੂਨਕ ਵਾਲੇ ਤੇ ਖੜੇ ਆਂਗੇ, ਮੂਨਕ ਪਾਤੜਾਂ road, ਇਹ ਨਵਾਂ ਬਣਿਆ, ਇਹਦੇ ਹਾਲਾਤਾਂ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ?
ਇਹ ਜਿਹੜਾ ਮੂਨਕ ਤੋਂ ਪਾਤੜਾਂ ਤੱਕ ਚੌਦਾਂ ਕਿਲੋਮੀਟਰ ਦਾ road ਨਵਾਂ ਬਣਿਆ ਹੈ, ਇਹਦੇ ਤੇ ਜਿਹੜੀ ਮਿੱਟੀ ਸਾਈਡਾਂ 'ਚ ਲੱਗਣੀ ਸੀ ਉਹ ਬਾਹਰੋਂ ਲਿਆ ਕੇ ਲੱਗਣੀ ਸੀ। ਉਹ ਠੇਕੇਦਾਰ ਨੇ ਮਿੱਟੀ ਦੇ ਪੈਸੇ ਸਾਰੇ ਬਚਾ ਲਏ। ਨਾਲ ਲੱਗਦੇ ਜਿਹੜੇ ਖਦਾਨ ਨੇ ਉਹ ਪਹਿਲੇ ਹੀ ਬੰਦੇ ਬੰਦੇ ਜਿੰਨੇ ਡੂੰਘੇ ਨੇ, ਘੱਟੋ ਘੱਟ ਅੱਠ ਨੌ ਫੁੱਟ ਡੂੰਘੇ ਖਦਾਨ ਨੇ, ਉਹਨਾਂ 'ਚੋਂ ਹੀ ਹੋਰ ਮਿੱਟੀ ਚੱਕ ਕੇ ਸੜਕ ਦੇ ਕੰਢਿਆਂ ਨਾਲ ਲਾਤੀ, ਜਿਹਦੇ ਕਾਰਨ ਕਿ ਬਹੁਤ ਵੱਡਾ ਇੱਥੇ ਨੁਕਸਾਨ ਹੋਊਗਾ। ਨਾਲ ਜੇ ਕੋਈ ਅਚਨਚੇਤ ਕੋਈ ਸਾਧਨ ਸੜਕ ਤੋਂ ਥੱਲੇ ਉਤਰਦਾ ਤਾਂ ਉਹਦਾ ਪਲਟਣਾ ਜ਼ਰੂਰ ਬਣਦਾ, ਕਿਉਂਕਿ ਜਗ੍ਹਾ ਹੀ ਇੰਨੀ ਡੂੰਘੀ ਹੋ ਗਈ। ਨਾਲ ਸੜਕ ਨਾਲ ਜਿਹੜੀ ਮਿੱਟੀ ਲਾਣੀ ਹੈ ਉਹ ਖਦਾਨਾਂ 'ਚੋਂ ਪੱਟ ਲਈ, ਖਦਾਨ ਪਹਿਲਾਂ ਹੀ ਡੂੰਘੇ ਨੇ, ਇਸ ਕਰਕੇ ਇੱਥੇ ਐਕਸੀਡੈਂਟ ਹੋਣ ਦਾ ਵੱਡਾ ਖਤਰਾ ਹੈ ਜੀ।
ਕਿੰਨੇ ਪਹਿਲਾਂ ਵੀ ਕਾਫੀ ਜ਼ਿਆਦਾ ਐਕਸੀਡੈਂਟ ਹੁੰਦੇ ਨੇ ਨਾ?
ਪਹਿਲਾਂ ਇੱਥੇ ਬਹੁਤ ਐਕਸੀਡੈਂਟ ਹੋਏ ਨੇ। ਪਹਿਲਾਂ ਸੜਕ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ, ਕਈ ਸਾਲਾਂ ਬਾਅਦ ਇਹ ਜਾ ਕੇ ਸੜਕ ਦੀ ਸੁਣਵਾਈ ਹੋਈ ਹੈ। ਜੇ ਹੋਈ ਹੈ ਉਹ ਵੀ ਸਾਈਡਾਂ 'ਚ ਉਨੇ ਹੀ ਡੂੰਘੇ ਖਦਾਨ, ਨਵੀਂ ਮਿੱਟੀ ਪੱਟੀ ਜਾ ਰਹੀ ਹੈ, ਹੋਰ ਡੂੰਘੇ ਕੀਤੇ ਜਾ ਰਹੇ ਨੇ। ਕੱਲ੍ਹ ਨੂੰ ਮੀਂਹ ਕਣੀ ਆਉਂਦਾ, ਹਨੇਰੀ ਆਉਂਦੀ ਹੈ, ਆਹ ਜਿਹੜੇ ਦਰਖਤਾਂ ਦੀਆਂ ਜੜ੍ਹਾਂ ਕੱਢ ਲਈਆਂ ਮਿੱਟੀ ਪੱਟ ਕੇ, ਇਹ ਦਰਖਤਾਂ ਨੇ road ਤੇ ਹੀ ਡਿੱਗਣਾ, road ਤੇ ਹੀ ਐਕਸੀਡੈਂਟ ਹੋਣੇ ਨੇ ਇਹਨਾਂ ਨਾਲ।
ਤੇ
ਜੇਕਰ ਜੇਕਰ ਸਰਕਾਰ ਇਸ ਦਾ ਨਾ ਕੋਈ ਮਸਲਾ ਹੱਲ ਕਰੂ,
ਜੇ ਜੇ ਸਰਕਾਰ
ਅਗਲਾ ਐਕਸ਼ਨ ਹੈ ਉਹ ਕੀ ਹੋਊਗਾ?
ਜੇ ਸਰਕਾਰ ਇਹ ਤੇ ਕੋਈ ਕਾਰਵਾਈ ਨਹੀਂ ਕਰਦੀ ਠੇਕੇਦਾਰ ਤੇ, ਨਹੀਂ ਇਹਦੀ ਕੋਈ ਸਮੀਖਿਆ ਕਰਦੀ, ਤਾਂ ਅਗਲਾ ਐਕਸ਼ਨ ਸਾਡਾ ਇਹ ਹੈ ਵੀ ਫਿਰ ਅਸੀਂ ਵੱਡੀ ਪੱਧਰ ਤੇ ਜਿਹੜੇ ਨਾਲ ਲੱਗਦੇ ਪਿੰਡ ਨੇ, ਪਿੰਡਾਂ ਨੂੰ ਜਗਾ ਕੇ ਉਹਨਾਂ ਨਾਲ ਲੈ ਕੇ ਇਸ road ਤੇ ਵੱਡੇ ਧਰਨੇ ਲਾਵਾਂਗੇ, ਕਿਉਂਕਿ ਇੱਥੇ ਜੇ ਪਾਣੀ ਖੜਾ ਹੋ ਜਾਂਦਾ, ਸਾਡੇ ਜਵਾਕ ਸਕੂਲਾਂ ਜਾਂਦੇ ਨੇ, ਕੋਈ ਸਾਈਕਲ ਡਿੱਗ ਸਕਦਾ, ਕੁਝ ਵੀ ਹੋ ਸਕਦਾ, ਡੁੱਬਣ ਤੱਕ ਦਾ ਖਤਰਾ ਹੈ, ਇੰਨੇ ਡੂੰਘੇ ਖਦਾਨ ਨੇ ਉਰੇ।
ਹਾਂਜੀ ਸਰ, ਪੀਡਬਲਯੂਡੀ ਮਹਿਕਮੇ ਦਾ ਐਕਸੀਅਨ ਸਾਹਿਬ ਬੋਲਦੇ ਹੋ ਜੀ? ਸਰ, ਇੱਕ ਜਿਹੜੀ ਆ ਪਾਤੜਾਂ road ਬਣ ਰਿਹਾ ਬਣ ਰਿਹਾ ਹੈ ਆਪਣਾ ਮੁਨਕ ਤੋਂ,
ਹਾਂਜੀ,
ਤੁਸੀਂ ਇਹਨਾਂ ਦੀ ਜੋ ਹਾਲਤ ਹੈ ਆਪ ਦੇਖ, ਜਿਵੇਂ ਜਿਹੜੀ ਸਾਈਡਾਂ ਤੇ ਮਿੱਟੀ ਲਾ ਰਹੇ ਨੇ ਸਾਰੀ ਬਿਲਕੁਲ, ਮੈਂ ਮਤਲਬ ਕਿ ਪੱਟ ਪੱਟ ਕੇ ਮਿੱਟੀ ਬਾਹਰੋਂ ਲਿਆਉਣ ਦੀ ਬਜਾਏ ਸਾਈਡਾਂ ਤੋਂ ਹੀ ਪੱਟ ਕੇ ਮਿੱਟੀ ਲਾ ਰਹੇ ਨੇ ਸੜਕ ਤੇ ਜੀ।
ਹਾਂਜੀ, ਅਸੀਂ ਆਪਣੀ ਪੂਰੀ ਟੀਮ ਵੱਲੋਂ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਅ, ਜ- ਬਲਾਕ ਦਾ ਜਨਰਲ ਸਕੱਤਰ ਬੋਲ ਰਿਹਾ, ਰਿੰਕੂ ਮੁਣਕ।
ਜੀ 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 ਜੀ।
ਇਹ ਮਿੱਟੀ ਤੁਸੀਂ ਆ ਕੇ ਦੇਖੋਗੇ, ਬਿਲਕੁਲ ਦਰਖਤਾਂ ਦੀਆਂ ਜੜ੍ਹਾਂ ਚੋਂ ਮਿੱਟੀ ਕੱਢ ਰੱਖੀ ਹੈ ਕੱਢ ਰੱਖੀ ਹੈ। ਜੇ ਕੱਲ ਨੂੰ ਕੋਈ ਮੀਂਹ ਪੈਂਦਾ ਹੈ, ਹਨੇਰੀ ਆਉਂਦੀ ਹੈ, ਬਿਲਕੁਲ ਨਾਲ ਦੀ ਨਾਲ ਦਰਖਤ ਯਾਨੀ ਕਿ ਸੜਕ ਤੇ ਗਿਰੂਗਾ ਜਾ ਕੇ।
ਠੀਕ ਹੈ ਬਾਬੂ ਜੀ।
ਇਹ ਇਸ ਚੀਜ਼ ਦੀ ਗੌਰ ਨਹੀਂ ਕੀਤੀ ਜਾ ਰਹੀ ਵੀ ਕਿਉਂ ਨਾ ਵੀ ਠੇਕੇਦਾਰ ਨੂੰ ਕਿਉਂ ਨਹੀਂ ਕਿਹਾ ਜਾ ਰਿਹਾ ਵੀ ਇੱਥੇ।
ਮੈਂ ਤੁਹਾਨੂੰ ਕੱਲ, ਨਾ ਨਾ, ਮੈਂ ਹੁਣੇ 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 ਲਾਣਾ ਜੀ ਤੇ ਡਿਊਟੀ, ਹੁਣੇ ਐਸਡੀਓ ਸਾਹਿਬ ਦੀ ਡਿਊਟੀ ਲਾਣਾ। ਸਾਡਾ ਐਸਡੀਓ ਐਕਚੁਅਲੀ ਉਹ ਚਿਕਨਗੁਨੀਆ ਨਾਲ ਬਿਮਾਰ ਪਿਆ ਹੈ ਪਰਸੋਂ ਦਾ।
ਹਾਂਜੀ।
ਹੁਣੇ ਐਸਡੀਓ ਸਾਹਿਬ ਦੀ ਡਿਊਟੀ ਲਾਣਾ, ਹੁਣੇ ਭੇਜਦਾ ਉਹਨਾਂ ਨੂੰ।
ਨਹੀਂ ਸਰ, ਉਹ ਇੱਕ ਗੱਲ ਹੈ ਵੀ ਉਦੋਂ ਤਾਂ ਮੁਲਾਜ਼ਮਾਂ ਨੇ ਚੀਜ਼ ਦੇਖੀ ਨਹੀਂ ਹੈਗੀ ਵੀ ਐਡਾ ਵੱਡਾ ਮਤਲਬ ਕਿ ਸਰਕਾਰ ਜਿਹੜਾ ਠੇਕੇਦਾਰ ਹੈ ਉਹ ਐਡਾ ਅਣਗਹਿਲੀ ਕਰ ਰਿਹਾ ਹੈ ਵੀ ਮਿੱਟੀ ਬਾਹਰ ਲਿਆਉਣ ਦੀ ਬਜਾਏ ਬਰਾਬਰ ਹੀ ਜੜ ਤੋਂ ਪੱਟ ਕੇ ਮਿੱਟੀ ਦਰਖਤਾਂ ਦੀਆਂ ਜੜ੍ਹਾਂ ਚੋਂ ਮਿੱਟੀ ਕੱਢ ਰੱਖੀ ਹੈ।
ਮਿੱਟੀ ਬਾਬਾ ਜੀ, ਬਾਹਰਲੀ ਮਿੱਟੀ ਤਾਂ ਹੁਣ ਮਿਲਦੀ ਨਹੀਂ। ਬਾਹਰਲੀ ਮਿੱਟੀ ਤਾਂ ਸਰਕਾਰ ਨੇ ਹੁਣ ਦੇਣੀ ਬੰਦ ਕਰਤੀ ਜਦੋਂ ਦੀ ਮਾਈਨਿੰਗ ਬੈਨ ਹੋਈ ਹੈ।
ਠੀਕ। ਨਹੀਂ, ਮਾਈਨਿੰਗ ਵਿੱਚੋਂ ਆ ਰਹੀ ਹੈ ਬਾਹਰੋਂ ਮਿੱਟੀ ਜੀ ਸਾਡੇ ਉਰੇ ਦੋ ਤਿੰਨ।
ਫਿਰ ਉਹਦੇ ਲਈ ਸਰ, ਉਹ ਸਾਨੂੰ ਸੜਕਾਂ ਵਾਲਿਆਂ ਨੂੰ ਨਹੀਂ ਨਾ ਮਿਲਦੀ, ਹੁਣ ਐਸਟੀਮੇਟ 'ਚ ਅਲਾਉ ਨਹੀਂ ਕਰਦੇ ਹੈਗੇ। ਫਿਰ ਵੀ ਤੁਹਾਨੂੰ ਬੈਟਰ ਆਨਸਰ ਨਾ ਐਸਡੀਓ ਸਾਹਿਬ ਕਰ ਸਕਣਗੇ। ਮੈਂ ਐਸਡੀਓ ਸਾਹਿਬ ਨੂੰ ਕਹਿਣਾ, ਤੁਹਾਡਾ ਨੰਬਰ ਦਿੰਦਾ, ਨਾਲੇ ਉਹ ਠੇਕੇਦਾਰ ਨੂੰ ਤ- ਘੂਰ ਕੇ ਜਾਂਦੇ ਨੇ, ਆ ਕੇ ਕੰਮ ਰੁਕਵਾਉਂਦੇ ਨੇ, ਨਾਲੇ ਤੁਹਾਨੂੰ ਦੱਸਦੇ ਨੇ ਕਾਗਜ਼ਾਂ ਦੇ ਹਿਸਾਬ।
ਤੇ ਅਗਲੀ ਗੱਲ ਜੀ, ਜਿਹੜੀ ਇੱਥੇ ਮਤਲਬ ਕਿ ਚਾਰ ਪੰਜ ਜਿਹੜੇ ਸੈਂਪਲ ਬਣਾਏ ਹੋਏ ਸੀ, ਕੋਈ ਇਸ ਵਾਰ ਇਹਨਾਂ ਨੇ ਸੈਂਪਲ ਨਹੀਂ ਬਣਾਇਆ। ਜਦੋਂ ਅਸੀਂ ਠੇਕੇਦਾਰ ਨਾਲ ਗੱਲ ਕੀਤੀ, ਉਹ ਕਹਿੰਦੇ ਬਾਅਦ ਚ ਸੈਂਪਲ, ਪਹਿਲਾਂ ਸੜਕ ਬਣਾਉਣ ਤੋਂ ਬਾਅਦ ਫੇਰ ਬਣਾਵਾਂਗੇ ਸੈਂਪਲ, ਕਿਉਂਕਿ ਪਾਣੀ ਕ੍ਰੋਸਿੰਗ ਨਹੀਂ ਹੁੰਦੀ। ਜੇ ਪਾਣੀ ਕ੍ਰੋਸਿੰਗ ਨਹੀਂ ਹੋਊਗੀ ਤਾਂ ਜਿਵੇਂ ਘੱਗਰ ਦਾ ਪਾਣੀ ਆਉਂਦਾ, ਸੜਕ ਦੇ ਉੱਪਰ ਦੀ ਪਾਣੀ ਟੱਪ ਟੱਪੂਗਾ, ਸੜਕ ਫੇਰ ਟੁੱਟੂਗੀ ਵੀ ਦ- ਯਾਨੀ ਕਿ ਸੜਕ ਨੂੰ ਨਾਲੇ ਫਿਰ ਦੁਬਾਰੇ ਪੱਟ ਕੇ ਬਣਾਉਣਗੇ ਜੀ। ਇਹ ਪਹਿਲਾਂ ਕਿਉਂ ਨਹੀਂ ਬਣਾਈ ਜੀ ਇਹ? ਬੋਲ।
ਨਹੀਂ, ਉਹ ਕੋਈ ਨਹੀਂ ਸਰ, ਉਹ ਲੈਵਲ ਦੇ ਹਿਸਾਬ ਨਾਲ ਹੀ ਹੁੰਦਾ। ਉਹ ਕੋਈ ਨਹੀਂ, ਜਦ ਆਪਾਂ ਨੂੰ ਤਾਂ ਸਾਈਫਨ ਚਾਹੀਦੇ, ਆਪਾਂ ਉਹ ਬਣਾਵਾਂਗੇ, ਤਿੰਨ ਪੁਲੀਆਂ ਬਣਾਵਾਂਗੇ ਆਪਾਂ ਉੱਥੇ।
ਨਹੀਂ, ਪੰਜ ਸੀ ਪਹਿਲਾਂ ਸਰ, ਹੁਣ ਤਿੰਨ ਕਿਉਂ ਬਣਾਓ? ਪਹਿਲਾਂ ਪੰਜ ਸੀ ਜੀ ਇਹ।
ਪੱਕੀਆਂ ਬਣਨਗੀਆਂ ਬਾਊ ਜੀ ਹੁਣ।
ਤੇ ਸਰ ਫੇਰ ਤੁਹਾਨੂੰ ਬੇਨਤੀ ਕਰਦੇ ਹਾਂ, ਜਿਹੜੀ ਇਹ ਬਹੁਤ ਯਾਨੀ ਕਿ ਲੋਕਾਂ ਨਾਲ ਖਿਲਵਾੜ ਹੈ। ਇੱਕ ਤਾਂ ਰਾਤ ਨੂੰ ਹਨੇਰੇ, ਸਵੇਰੇ ਗੱਡੀਆਂ ਟ੍ਰੈਫਿਕ ਬਹੁਤ ਚੱਲਦੀ ਹੈ, ਇਹ ਕੋਈ ਵੱਡ ਮਤਲਬ ਕਿ ਵੱਡਾ ਹਾਦਸਾ ਨਾ ਵਾਪਰ ਜੇ, ਕੋਈ ਗੱਡੀ ਥੱਲੇ ਉਤਰ ਜੂ, ਕੱਲ੍ਹ ਨੂੰ ਕੋਈ ਨਫਾ ਨੁਕਸਾਨ ਹੋਊ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਇਹਦਾ ਕੋਈ ਮਤਲਬ ਕਿ ਹੱਲ ਕਰਵਾਓ ਤੁਸੀਂ ਆਪ ਫੌਰਨ ਇਹਦੇ ਧਿਆਨ ਦੇ ਕੇ।
ਹਾਂਜੀ, ਤੁਹਾਡੇ ਫੋਨ ਤੋਂ ਬਾਅਦ ਨਾਲ ਦੀ ਨਾਲ, ਨਾਲ ਦੀ ਨਾਲ।
ਠੀਕ ਹੈ ਜੀ, ਓਕੇ ਜੀ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜਨਰਲ ਸੈਕਟਰੀ ਬਲਾਕ ਦਾ ਜੀ।
ਹਾਂਜੀ।
ਮੈਡਮ, ਇੱਕ ਜਿਹੜੀ ਪਾਤੜਾਂ road ਬਣ ਰਿਹਾ ਹੈ
ਜੀ।
ਇਹ ਮਤਲਬ ਕਿ ਦਰਖਤਾਂ ਦੀ ਬਿਲਕੁਲ ਜੜ੍ਹਾਂ 'ਚੋਂ ਯਾਨੀ ਕਿ ਮਿੱਟੀ ਕੱਢ ਕੱਢ ਕੇ ਸਾਈਡਾਂ ਤੇ ਮਿੱਟੀ ਲਾ ਰਹੇ ਨੇ ਠੇਕੇਦਾਰ।
ਹੂੰ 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 ਮੈਂ ਸਮਝ ਗਈ, ਹਾਂਜੀ।
ਕੀ ਇੱਧਰ ਜਿਵੇਂ ਕਈ ਦਰਖਤ ਇਹ ਨੇ ਜਿਵੇਂ ਸੜਕ ਦੇ ਉੱਪਰ ਚਕੋ ਹੋਇਆ ਪਿਆ ਉਹਨਾਂ ਦਾ, ਮਿੱਟੀ ਮਿੱਟੀ ਜੜ੍ਹਾਂ 'ਚੋਂ ਕੱਢ ਕੇ ਜੇ ਕੋਈ ਮਤਲਬ ਕਿ ਮਾੜਾ ਮੋਟਾ ਤੂਫਾਨ ਹਨੇਰੀ ਆਉਂਦੀ ਹੈ, ਨਾਲ ਦੀ ਨਾਲ ਸੜਕ ਤੇ ਗਿਰੂਗਾ ਆ ਕੇ।
ਹਾਂ ਹਾਂ ਹਲਕੇ ਹੋ ਜਾਣਗੇ, ਹਾਂਜੀ।
ਤੇ ਤੁਸੀਂ ਇਸ ਵੱਲੋਂ ਕੋਈ ਅ, ਗੌਰ ਕਰੀ ਨਹੀਂ ਹੈਗੀ ਜੀ ਇਹ?
ਨਹੀਂ ਨਹੀਂ, ਮੈਂ ਗੌਰ ਕੀਤੀ ਹੈ। ਅਸਲ 'ਚ ਪਤਾ ਕੀ ਗੱਲ ਹੈ, ਜਿਹੜੀ ਸੜਕ ਦੇ ਨਾਲ ਤਿੰਨ ਤਿੰਨ ਫੁੱਟ ਦੋਨੇ ਪਾਸੇ ਇਹਨਾਂ ਨੇ ਬਰਮ ਇਹਨਾਂ ਦੀ ਹੈ, ਪੀਡਬਲਯੂਡੀ ਦੀ ਹੈ।
ਅੱਛਾ ਜੀ।
ਹਾਂਜੀ ਹਾਂ।
ਨਹੀਂ, ਫਿਰ ਦਰਖਤਾਂ ਦੀ ਜੜ੍ਹਾਂ 'ਚੋਂ ਵੀ ਮਿੱਟੀ ਕੱਢ ਸਕਦੇ ਨੇ? ਕਈ ਤਾਂ ਦਰਖਤਾਂ ਦੀ।
ਨਹੀਂ ਨਹੀਂ, ਜੇ ਉੱਥੇ ਮਤਲਬ ਕਈ ਨੈਚੁਰਲ ਗਰੋਥ ਹੋ ਜਾਂਦੀ ਹੈ ਦਰਖਤਾਂ ਦੀ।
ਮੈਡਮ, ਇਹਨਾਂ ਨੇ ਬਿਲਕੁਲ ਜੜ੍ਹਾਂ ਕੱਢ ਰੱਖੀਆਂ ਨੇ, ਤੁਸੀਂ ਆ ਕੇ ਮੌਕਾ ਦੇਖੋਗੇ ਨਾ, ਮਤਲਬ ਕਿ ਬਹੁਤ ਰਿਸਕੀ ਕੰਮ ਕਰਕੇ ਇਹਨਾਂ ਨੇ।
ਪ੍ਰੋਪਰ ਕਿਹੜੀ ਲੋਕੇਸ਼ਨ?
ਵੈਸੇ ਤਾਂ ਮੈਂ ਡੇਲੀ ਆਉਂਦੀ ਹਾਂ ਇੱਧਰ, ਮੈਨੂੰ
ਮੈਂ ਆਪਣਾ ਬਸਹਿਰਾ ਮੰਡੀ ਟੱਪ ਕੇ, ਬਸਹਿਰੇ ਵਾਲੀ ਮੰਡੀ ਟੱਪ ਕੇ ਅੱਗੇ ਖੜੇ ਸੀ ਅਸੀਂ, ਸਾਡੀ ਟੀਮ ਸੀ ਉਗਰਾਹਾਂ ਜਥੇਬੰਦੀ ਵੱਲੋਂ ਸਾਰੀ, ਤੇ ਜਮੀ ਜੜਾਂ ਚੋਂ ਮਤਲਬ ਕਿ ਮਿੱਟੀ ਕੱਢ ਕੇ ਦਰਖਤਾਂ ਦਾ ਝਕੋ ਸੜਕ ਦੇ ਉੱਪਰ ਹੋਇਆ ਪਿਆ।
ਹਾਂ ਹਾਂ।
ਮਾੜੀ ਜੀ
ਜੀ ਮਸ਼ੀਨ ਵਗੈਰਾ ਹੈਗੀ ਮੌਕੇ ਤੇ?
ਕੋਈ ਨਹੀਂ ਹੈਗੀ ਜੀ ਇਸ ਟਾਈਮ ਤਾਂ ਜੀ, ਅੱਗੇ ਚੱਲ ਰਹੀਆਂ ਨੇ। ਅਸੀਂ ਐਕਸੀਅਨ ਸਾਹਿਬ ਨਾਲ ਵੀ ਗੱਲ ਕੀਤੀ ਸੀ, ਉਹ ਕਹਿੰਦੇ ਠੀਕ ਹੈ, ਮੈਂ ਐਸਡੀਓ ਨੂੰ ਪੁੱਛਦਾ ਕਿਵੇਂ ਕਰਿਆ ਕਿਵੇਂ ਨਹੀਂ ਕਰਿਆ। ਹਾਲ
ਮੈਂ ਮੈਂ ਐਸਡੀਓ ਸਾਹਿਬ ਨਾਲ ਹੀ ਗੱਲ ਕਰ ਰਹੀ, ਸੁਖਬੀਰ ਸਰ ਨੇ।
ਹਾਲਾਂਕਿ ਚਾਹੀਦਾ ਤਾਂ ਇਹ ਸੀ ਵੀ ਮਿੱਟੀ ਬਾਹਰੋਂ ਲਿਆ ਕੇ ਲਾਈ ਜਾਂਦੀ ਇਹ।
ਮੈਂ ਹੁਣ ਤੁਹਾਨੂੰ ਤੁਸੀਂ ਇਹਨਾਂ ਗੱਲਾਂ ਦੱਸੋ, ਮੈਂ ਤੁਹਾਨੂੰ ਕੀ ਦੱਸਾਂ, ਕੋਈ ਗੱਲ ਨਹੀਂ, ਐਸਡੀਓ ਸਾਹਿਬ ਨਾਲ ਗੱਲ ਕਰਦੀ।
ਆ ਮੈਂ ਸਮਝਦਾ ਹੀ ਉਹਦਾ ਜਿਹੜਾ ਸਿਸਟਮ ਦਾ ਬੇੜਾ ਗਰਕ ਹੋਇਆ ਪਿਆ, ਸਭ ਨੂੰ ਪਤਾ ਹੀ ਹੈ ਜੀ।
ਹਾਂ, ਤੁਹਾਨੂੰ ਪਤਾ ਹੀ ਹੈ ਸਾਰੇ ਸਿਸਟਮ ਦਾ ਵੀ।
ਹਾਂਜੀ, ਅ- ਅਸੀਂ ਤਾਂ ਇਹੀ ਸੋਚਦੇ ਨਾ ਕੋਈ ਆਮ ਕੋਈ ਵਿਚਾਰੇ ਜਿਹੜੇ ਮਜ਼ਦੂਰ ਹੁੰਦੇ ਨੇ, ਕੋਈ ਅ, ਕੋਈ ਦਰਖਤ ਤੋਂ ਮਾੜੀ ਮੋਟੀ ਟਾਹਣੀ ਟੂਣੀ ਤੋੜ ਲੈਂਦੇ ਨੇ ਕੋਈ ਆਪਦਾ ਲੰਗਰ ਪਾਣੀ ਬਣਾਉਣ ਵਾਸਤੇ, ਤੁਸੀਂ ਮਿੰਟ 'ਚ ਐਕਸ਼ਨ ਲੈਂਦੇ ਹੋ ਜੀ। ਆਪਦੀ ਡਿਊਟੀ ਤੁਸੀਂ ਪੂਰੀ ਤਨਦੇਹੀ ਨਾਲ ਨਿਭਾਉਂਦੇ ਹੋ, ਸਾਨੂੰ ਪਤਾ ਹੈ।
ਹੂੰ ਹੂੰ।
ਤੇ ਪਰ ਇਹ ਉਰੇ ਮਤਲਬ ਕਿ ਵੀ ਇਹ ਵੱਡੇ ਲੋਕ ਨੇ, ਇਹਨਾਂ ਤੇ ਕੋਈ ਕਾਰਵਾਈ ਹੈ ਨਹੀਂ ਜੀ ਵੀ ਇਹਨਾਂ ਨੂੰ ਨਾਲ ਦੀ ਨਾਲ।
ਕਾਰਵਾਈ ਦਾ ਤਾਂ ਮਤਲਬ ਮੈਂ ਤੁਹਾਨੂੰ ਇੱਕ ਚਾਹੀਦਾ ਸੀ, ਇੱਕ ਤਾਂ ਤਿੰਨ ਤਿੰਨ ਫੁੱਟ ਦੋਨੇ ਪਾਸੇ ਬਰਮ, ਮਤਲਬ ਪੀਡਬਲਯੂਡੀ ਦੀ ਹੁੰਦੀ ਹੈ।
ਹਾਂ, ਉਹ ਉਹ ਤਾਂ ਉਹਨਾਂ ਫਿਰ ਉਹਨਾਂ ਨੂੰ ਤੇ ਕਹੋ ਨਾ ਜੀ ਫਿਰ ਤਾਂ ਮਤਲਬ ਕਿ ਨ- ਗੱਲ
ਮੈਂ ਇਹ ਕਹਿ ਦਿੰਦੀ ਹਾਂ ਵੀ ਜਿੱਥੇ ਨੈਚੁਰਲ ਗਰੋਥ ਨਹੀਂ ਖੜੀ ਹੈ, ਤੁਸੀਂ ਉੱਥੇ ਬੂਟੇ ਨਾ ਪੱਟੋ ਬਸ।
ਬੂਟੇ ਨਾ ਪੱਟੋ ਦੇ ਨਾਲੇ ਮਿੱਟੀ ਉਹਨਾਂ ਨੂੰ ਕਹੋ ਨਾ ਜੀ ਬਾਹਰੋਂ ਲਿਆ ਤੁਸੀਂ, ਚਲੋ ਜੜ ਚੋਂ। ਹਾਂਜੀ, ਕਈ ਤਾਂ ਇਹਨਾਂ ਨੇ ਦਰਖਤ ਵੀ ਵੱਢ ਕੇ ਗਿਰੇ ਪਏ ਨੇ।
ਐਸਡੀਓ ਸਾਹਿਬ ਨਾਲ। ਹੂੰ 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 ਮੈਂ ਦੇਖੇ ਨੇ, ਉਹ ਤਾਂ ਅਸੀਂ ਇਹਨਾਂ ਤੋਂ ਫਾਈਨ ਭਰਵਾ ਲਿਆ।
ਹਾਂ ਚਲੋ ਫਾਈਨ ਭਰਵਾ ਲਿਆ ਇਹ ਵੀ ਮੈਡਮ, ਜਾਂ ਤਾਂ ਇਸ ਨਾਲ ਤਾਂ ਇਹ- ਇਸ ਨਾਲੋਂ ਤਾਂ ਚੰਗਾ ਇਹ ਦਰਖਤਾਂ ਨੂੰ ਪੱਟ ਹੀ ਦਿੰਦੇ ਜਿਹੜੇ ਜੰਮੇ ਇਹਨਾਂ ਦਾ ਮਤਲਬ ਕਿ ਮਿੱਟੀ ਜੜ੍ਹਾਂ ਚੋਂ ਕੱਢ ਰੱਖੀ ਹੈ।
ਹਾਂ ਹਾਂ
ਸਾਡੇ ਬੇਨਤੀ ਹੈ ਸਾਨੂੰ ਵੀ ਕੱਲ ਨੂੰ ਕੋਈ ਵੱਡਾ ਇੱਥੇ ਹਾਦਸਾ, ਕੋਈ ਕਾਰ ਬੱਸ ਦੇ ਉੱਪਰ ਦਰਖਤ ਗਿਰੇ, ਕੋਈ ਮੋਟਰਸਾਈਕਲ ਤੇ ਕੋਈ ਹਾਦਸਾ ਨਾ ਵਾਪਰੇ, ਇਹਦੇ ਤੇ ਗੌਰ ਕਰੋ ਜੀ।
ਬਿਲਕੁਲ ਬਿਲਕੁਲ, ਕੋਈ ਗੱਲ ਨਹੀਂ, ਮੈਂ ਹੁਣੇ ਕਰਦੀ ਹਾਂ ਚਲੋ।
ਠੀਕ ਹੈ ਜੀ, ਧੰਨਵਾਦ ਜੀ।